ਪਰ ਅਸਲੀਅਤ ਦੇ ਵਿੱਚ ਕੋਈ ਮਤਲਬ ਧਰਾਤਲ 'ਤੇ ਕੋਈ ਗੱਲਬਾਤ ਨਹੀਂ ਸੀ ਚੱਲ ਰਹੀ। ਪਰ ਅੱਜ ਜੇ ਉਹਨਾਂ ਨੇ ਗੱਲ ਕਹੀ ਤੇਰਾਂ ਸੀਟਾਂ 'ਤੇ ਬੀਜੇਪੀ ਵੱਲੋਂ ਲੜਨ ਦੀ, ਕੋਈ ਨਵੀਂ ਗੱਲ ਨਹੀਂ। ਸਾਡਾ ਇੱਕ ਰਾਜਨੀਤੀ ਦੀ ਥਾਂ ਸਾਨੂੰ Punjab ਪਹਿਲਾਂ, Punjab ਦੇ ਮੁੱਦੇ ਪਹਿਲਾਂ ਔਰ ਪੰਥਕ ਮੁੱਦੇ ਪਹਿਲਾਂ। ਜਿਹੜੇ ਕਮਿਟਮੈਂਟ ਕੀਤੀਆਂ ਕਿਸਾਨਾਂ ਨਾਲ ਸੰਘਰਸ਼ ਦੇ ਸਮੇਂ, ਉਹ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਹੱਥ ਨਹੀਂ ਮਿਲਾਇਆ ਜਾ ਸਕਦਾ ਕਿਸੇ ਵੀ ਪਾਰਟੀ ਨਾਲ। ਅਸੀਂ ਤਾਂ ਕਹਿੰਦੇ ਹਾਂ ਜੇ ਸਮੁੰਦਰੀ ਰਸਤੇ ਬਾਹਰਲੇ ਮੁਲਕਾਂ ਨੂੰ ਜਿਹੜੀਆਂ ਵਸਤੂਆਂ ਜਾ ਸਕਦੀਆਂ, ਫਿਰ ਸੜਕ ਰਾਹੀਂ ਕਿਉਂ ਨਹੀਂ ਜਾ ਸਕਦੀਆਂ? ਜੇ ਸੜਕ ਰਾਹੀਂ ਉਹੀ ਵਸਤੂਆਂ ਜਾਣ, ਵਾਹਗਾ ਬਾਰਡਰ ਖੁੱਲ੍ਹੇ, ਹੁਸੈਨੀ ਵਾਲਾ ਬਾਰਡਰ ਖੁੱਲ੍ਹੇ, ਆਹ ਖਿੱਤਾ ਤਰੱਕੀ ਕਰੇ, ਤਾਂ ਮੇਰਾ ਖਿਆਲ ਦੇਸ਼ ਤਰੱਕੀ ਕਰੇਗਾ। ਜਿਹੜੇ ਅਸੀਂ ਮੁੱਦੇ ਰੱਖੇ ਆ, ਉਹਨਾਂ ਨਾਲ ਕੋਈ ਦੇਸ਼ ਨੂੰ ਨੁਕਸਾਨ ਹੋਏਗਾ। ਸੋ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜੀ ਪਾਰਟੀ ਇਹਨਾਂ ਮੁੱਦਿਆਂ 'ਤੇ ਪੂਰਾ ਉਤਰੇਗੀ, ਸਾਡੀ ਤਸੱਲੀ ਕਰਾਏਗੀ, ਅਸੀਂ ਉਹਦੇ ਨਾਲ ਹੱਥ ਮਿਲਾ ਸਕਦੇ ਹਾਂ।
ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਉਮੀਦਾਂ ਚੱਲ ਰਹੀਆਂ ਸਨ ਕਿ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ Akali Dal ਦਾ ਸਮਝੌਤਾ ਹੋ ਸਕਦਾ ਹੈ, ਪਰ ਅੱਜ ਕਿਤੇ ਨਾ ਕਿਤੇ ਉਹ ਸਮਝੌਤਾ ਨਹੀਂ ਹੋ ਰਿਹਾ। ਭਾਜਪਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਬਿਆਨ ਦਿੱਤਾ ਗਿਆ। ਸਾਡੇ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਮੌਜੂਦ ਨੇ, ਸ਼੍ਰੋਮਣੀ Akali Dal ਦੇ ਮੁੱਖ ਬੁਲਾਰੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ? ਬੜੇ ਲੰਮੇ ਸਮੇਂ ਤੋਂ ਕਿਆਸਕਾਰੀਆਂ ਚੱਲ ਰਹੀਆਂ ਸਨ ਕਿ ਸ਼੍ਰੋਮਣੀ Akali Dal ਤੇ ਬੀਜੇਪੀ ਇਕੱਠੀ ਹੋ ਸਕਦੀ ਹੈ, ਪਰ ਅੱਜ ਉਹ ਫੈਸਲਾ ਨਹੀਂ ਹੋ ਸਕਿਆ।
ਦੇਖੋ, ਅੱਜ ਸ੍ਰੀ ਸੁਨੀਲ ਜਾਖੜ ਜੀ ਨੇ ਜੋ ਬਿਆਨ ਦਿੱਤਾ, ਉਹ ਕਿਆਸ ਰਾਈਆਂ ਭਾਵੇਂ ਪਹਿਲਾਂ ਜਿੰਨੀਆਂ ਮਰਜ਼ੀ ਸੀ, ਚਰਚਾਵਾਂ ਜਿੰਨੀਆਂ ਮਰਜ਼ੀ ਸੀ, ਪਰ ਅਸਲੀਅਤ ਦੇ ਵਿੱਚ ਕੋਈ ਮਤਲਬ ਧਰਾਤਲ 'ਤੇ ਕੋਈ ਗੱਲਬਾਤ ਨਹੀਂ ਸੀ ਚੱਲ ਰਹੀ। ਪਰ ਅੱਜ ਜੇ ਉਹਨਾਂ ਨੇ ਗੱਲ ਕਹੀ ਤੇਰਾਂ ਸੀਟਾਂ 'ਤੇ ਬੀਜੇਪੀ ਵੱਲੋਂ ਲੜਨ ਦੀ, ਕੋਈ ਨਵੀਂ ਗੱਲ ਨਹੀਂ। ਇਹ ਜਦੋਂ ਦੀਆਂ ਚੋਣਾਂ ਦਾ ਐਲਾਨ ਹੋਇਆ, ਜਦੋਂ ਦਾ ਚੋਣਾਂ ਦਾ ਮਾਹੌਲ ਬਣਿਆ, ਉਦੋਂ ਤੋਂ ਬੀਜੇਪੀ ਆਪਣੇ ਤੌਰ 'ਤੇ ਤੇਰਾਂ ਦੀਆਂ ਤੇਰਾਂ ਸੀਟਾਂ 'ਤੇ ਤਿਆਰੀ ਕਰ ਰਹੀ ਹੈ, ਸ਼੍ਰੋਮਣੀ Akali Dal ਆਪਣੇ ਤੌਰ 'ਤੇ ਤਿਆਰੀ ਕਰ ਰਿਹਾ। ਕਦੇ ਵੀ ਕਿਸੇ ਵੀ ਪਾਰਟੀ ਨੇ ਮੇਰਾ ਖਿਆਲ ਆ ਵੀ ਪਿੱਛੇ ਨਹੀਂ ਹਟੀ, ਸਾਰਿਆਂ ਨੇ ਆਪਣੇ ਆਪਣੇ ਖੇਤਰਾਂ ਦੇ ਵਿੱਚ ਆਪਣੇ ਉਮੀਦਵਾਰ ਤਿਆਰ ਕਰਕੇ ਚੋਣ ਮੈਦਾਨ ਦੇ ਵਿੱਚ, ਚੋਣ ਪ੍ਰਚਾਰ ਦੇ ਵਿੱਚ ਉਤਰੇ ਹੋਏ ਨੇ। ਕਿ ਇਸ ਕਰਕੇ ਕੋਈ ਨਵੀਂ ਗੱਲ ਨਹੀਂ ਹੈ। ਸ਼੍ਰੋਮਣੀ Akali Dal ਤਾਂ ਡੇ ਵਨ ਤੋਂ ਬੜਾ ਕਲੀਅਰ ਆ ਕਿ ਕੋਈ ਵੀ ਰਾਜਸੀ ਸਮਝੌਤਾ ਕਰਨ ਤੋਂ ਪਹਿਲਾਂ ਸਾਡੇ ਲਈ ਕੁਝ ਮੁੱਦੇ ਨੇ, ਸਾਡੇ ਲਈ ਕੁਝ ਸਾਡਾ ਇੱਕ ਰਾਜਨੀਤੀ ਦੀ ਥਾਂ ਸਾਨੂੰ Punjab ਪਹਿਲਾਂ, Punjab ਦੇ ਮੁੱਦੇ ਪਹਿਲਾਂ ਔਰ ਪੰਥਕ ਮੁੱਦੇ ਪਹਿਲਾਂ। ਔਰ ਅਸੀਂ ਪਿੱਛੇ ਕੋਰ ਕਮੇਟੀ ਦੀ ਮੀਟਿੰਗ 'ਚ ਬੜਾ ਸਪਸ਼ਟ ਵੀ ਕੀਤਾ ਸੀ ਵੀ ਜਿੰਨੀ ਦੇਰ ਤੱਕ ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਵੀਹ ਸਾਲੀ ਵਿੱਚ ਤਬਦੀਲ ਨਹੀਂ ਕੀਤਾ ਜਾਂਦਾ, ਬੰਦੀ ਸਿੱਖਾਂ ਦੀ ਰਿਹਾਈ ਨੂੰ ਮਤਲਬ ਪ੍ਰੈਕਟੀਕਲ ਲਾਗੂ ਨਹੀਂ ਕੀਤਾ ਜਾਂਦਾ, ਮਤਲਬ ਇਸੇ ਤਰ੍ਹਾਂ ਸਾਡੇ ਜਿਹੜੇ ਧਾਰਮਿਕ ਮਾਮਲਿਆਂ ਵਿੱਚ ਐਸ ਜੀ ਪੀ ਸੀ ਦੀ ਸਲਾਹ ਤੋਂ ਬਿਨਾਂ ਕੋਈ ਦਖਲ ਅੰਦਾਜ਼ੀ ਸਰਕਾਰ ਵੱਲੋਂ ਕਰਨ ਤੋਂ ਵਾਅਦਾ ਨਹੀਂ ਕੀਤਾ ਜਾਂਦਾ, ਮਤਲਬ ਸਾਡੀਆਂ ਹੋਰ ਕਮੇਟੀਆਂ ਹਰਿਆਣੇ ਦੀ, ਦਿੱਲੀ ਦੀ, ਨੰਦੇੜ ਸਾਹਿਬ ਦਾ ਬੋਰਡ, ਪਟਨਾ ਸਾਹਿਬ ਦਾ ਬੋਰਡ, ਸਰਕਾਰੀ ਦਖਲ ਬੰਦ ਨਹੀਂ ਹੁੰਦੇ, ਉਹਨਾਂ 'ਤੇ ਸਰ ਸਪਸ਼ਟਤਾ ਨਹੀਂ ਦਿੱਤੀ ਜਾਂਦੀ ਜਿਹੜੀ ਧਿਰ ਵੱਲੋਂ, ਉਹਦੇ ਨਾਲ ਸਾਡਾ ਹੱਥ ਨਹੀਂ ਮਿਲਾਇਆ ਜਾ ਸਕਦਾ।
ਸੋ ਕਿਤੇ ਨਾ ਕਿਤੇ ਇਹ ਗੱਲ ਸਮਝੀ ਜਾ ਸਕਦੀ ਹੈ, ਕਿਤੇ ਨਾ ਕਿਤੇ ਚੰਦੂਮਾਜਰਾ ਸਾਹਿਬ ਇਹ ਗੱਲ ਸਮਝ
ਅਤੇ ਦੂਜੀ ਗੱਲ ਕਿਸਾਨੀ ਦੇ ਮਸਲੇ ਵੀ ਸੀ, ਕਿਸਾਨੀ ਦੇ ਮਸਲੇ 'ਤੇ ਵੀ ਬੜੇ ਅਸੀਂ ਸਪਸ਼ਟ ਸੀ, ਜਿੰਨੀ ਦੇਰ ਕਿਸਾਨਾਂ ਦੇ ਮਸਲੇ ਹੱਲ ਨਹੀਂ ਹੁੰਦੇ ਜਿਹੜੇ ਕਮਿਟਮੈਂਟ ਕੀਤੀਆਂ ਕਿਸਾਨਾਂ ਨਾਲ ਸੰਘਰਸ਼ ਦੇ ਸਮੇਂ, ਉਹ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਹੱਥ ਨਹੀਂ ਮਿਲਾਇਆ ਜਾ ਸਕਦਾ ਕਿਸੇ ਵੀ ਪਾਰਟੀ ਨਾਲ। ਸੋ ਜਿੱਥੇ ਤੱਕ ਕਾਂਗਰਸ ਦਾ ਇੰਡੀਆ ਗੱਠਜੋੜ ਸੀ, ਉਹਦੇ ਨਾਲ ਤਾਂ ਹੁਣ ਇੱਕ ਜੂਨ ਨੂੰ ਇਲੈਕਸ਼ਨ ਹੋਣੀ ਆ। ਇੱਕ ਜੂਨ ਨੂੰ ਦਰਬਾਰ ਸਾਹਿਬ ਨੂੰ ਘੇਰਾ ਪਿਆ, ਇੱਕ ਜੂਨ ਨੂੰ ਦਰਬਾਰ ਸਾਹਿਬ ਦੇ ਟੈਂਕ ਚੜ੍ਹੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਿੱਕ 'ਚ ਗੋਲੀਆਂ ਵੱਜੀਆਂ, ਪਵਿੱਤਰ ਸਰੋਵਰ ਲਾਲੋ ਲਾਲ ਕੀਤਾ ਨਿਹੱਥੇ ਸਿੰਘਾਂ ਦੇ ਖੂਨ ਨਾਲ। ਐਸੀ ਪਾਰਟੀ ਨਾਲ ਨਹੀਂ ਹੋ ਸਕਦਾ। ਪਰ ਜਿਹੜੇ ਅਸੀਂ ਆਪਣੀ ਕੋਰ ਕਮੇਟੀ ਦੇ ਵਿੱਚ ਮੁੱਦੇ ਸਪਸ਼ਟ ਕੀਤੇ, ਪੰਥਕ ਮੁੱਦੇ, Punjab ਦੇ ਮੁੱਦੇ, ਕਿਸਾਨੀ ਦੇ ਮੁੱਦੇ, ਉਹਨਾਂ ਬਾਰੇ ਅਸੀਂ ਸਪਸ਼ਟਤਾ ਦਿੱਤੀ ਆ ਅਤੇ ਉਹਨਾਂ 'ਤੇ ਅਸੀਂ ਸਟੈਂਡ ਕੀਤਾ ਔਰ ਕਰਾਂਗੇ, ਔਰ ਪਿੱਛੇ ਵੀ ਕਰਦੇ ਰਹੇ ਹਾਂ, ਅੱਗੇ ਨੂੰ ਵੀ ਕਰਾਂਗੇ। ਹਾਂ, ਜੇ ਉਹ ਉਹਨਾਂ ਬਾਰੇ ਕੋਈ ਵੀ ਪਾਰਟੀ ਸਾਨੂੰ ਸਪਸ਼ਟਤਾ ਦੇ ਕੇ ਗੱਲ ਕਰਨਾ ਚਾਹੇਗੀ ਤਾਂ ਅਸੀਂ ਕਿਹਾ ਅਸੀਂ ਉਹਦੇ ਨਾਲ ਹੱਥ ਮਿਲਾ ਸਕਦੇ ਹਾਂ।
ਸੋ ਜਿਸ ਤਰ੍ਹਾਂ ਤੁਸੀਂ ਕਿਹਾ ਕਿਸਾਨੀ ਮੁੱਦੇ ਕਹਿ ਲਓ ਜਾਂ ਸਿੱਖ ਪੰਥ ਦੇ ਮਸਲੇ ਕਹਿ ਲਓ, ਇਹ ਮਸਲਿਆਂ ਨੂੰ ਲੈ ਕੇ ਹੀ ਸਹਿਮਤੀ ਨਹੀਂ ਪ੍ਰਗਟਾਈ ਗਈ ਜਾਂ ਕੋਈ ਹੋਰ ਮਸਲੇ ਸਨ ਜਿਹਦੇ ਵਿੱਚ?
ਇਹ ਤਾਂ ਦੇਖੋ, ਇਹ ਤਾਂ ਉਹ ਜਾਣਦੇ ਨੇ, ਇਹ ਤਾਂ ਉਹਨਾਂ ਨੂੰ ਪਤਾ ਬੀਜੇਪੀ ਵਾਲਿਆਂ ਨੂੰ, ਉਹਨਾਂ ਨੂੰ ਸਾਡੀਆਂ ਇਹਨਾਂ ਗੱਲਾਂ 'ਚੋਂ ਕਿਹੜੀ ਗੱਲ ਚੰਗੀ ਨਹੀਂ ਲੱਗੀ ਜਾਂ ਕਿਹੜੀ ਗੱਲ ਪੂਰੀ ਨਹੀਂ ਕਰ ਸਕਦੇ। ਅਸੀਂ ਤਾਂ ਕਹਿੰਦੇ ਹਾਂ ਜੇ ਸਮੁੰਦਰੀ ਰਸਤੇ ਬਾਹਰਲੇ ਮੁਲਕਾਂ ਨੂੰ ਜਿਹੜੀਆਂ ਵਸਤੂਆਂ ਜਾ ਸਕਦੀਆਂ, ਫਿਰ ਸੜਕ ਰਾਹੀਂ ਕਿਉਂ ਨਹੀਂ ਜਾ ਸਕਦੀਆਂ? ਜੇ ਸੜਕ ਰਾਹੀਂ ਉਹੀ ਵਸਤੂਆਂ ਜਾਣ, ਵਾਹਗਾ ਬਾਰਡਰ ਖੁੱਲ੍ਹੇ, ਹੁਸੈਨੀ ਵਾਲਾ ਬਾਰਡਰ ਖੁੱਲ੍ਹੇ, ਆਹ ਖਿੱਤਾ ਤਰੱਕੀ ਕਰੇ, ਤਾਂ ਮੇਰਾ ਖਿਆਲ ਦੇਸ਼ ਤਰੱਕੀ ਕਰੇਗਾ। ਅਤੇ ਸਾਡੀ ਇਹ ਸਭ ਤੋਂ ਵੱਡੀ ਮੰਗ ਆ ਵੀ ਹੋਰ ਗੱਲਾਂ ਚਲੋ ਛੱਡੋ, ਤੁਸੀਂ ਵਾਹਗਾ ਬਾਰਡਰ ਅਤੇ ਹੁਸੈਨੀ ਵਾਲਾ ਬਾਰਡਰ ਹੀ ਖੋਲ੍ਹ ਦਿਓ ਸਾਡੇ ਲਈ, ਵਪਾਰ ਲਈ, ਤਾਂ ਕਿੰਨੀ ਤਰੱਕੀ ਹੋਊਗੀ, ਮੁਲਕ ਨੂੰ ਫਾਇਦਾ ਹੋਏਗਾ। ਸੋ ਮਤਲਬ ਅਸੀਂ Punjab ਦੇ ਹਿੱਤ 'ਚ, ਦੇਸ਼ ਦੇ ਹਿੱਤ 'ਚ ਜਿਹੜੇ ਮੁੱਦੇ, ਪੰਥਕ ਹਿੱਤ ਦੇ ਮੁੱਦੇ ਜਿਹੜੇ ਰੱਖੇ ਆ, ਉਹਨਾਂ 'ਚ ਸਾਨੂੰ ਨਹੀਂ ਲੱਗਦਾ ਵੀ ਕੋਈ ਐਸਾ ਮੁੱਦਾ ਜਿਹੜਾ ਨਾ ਪੂਰਾ ਹੋਣ ਵਾਲਾ। ਸਾਨੂੰ ਨਹੀਂ ਲੱਗਦਾ ਜਿਹੜੇ ਅਸੀਂ ਮੁੱਦੇ ਰੱਖੇ ਆ ਉਹਨਾਂ ਨਾਲ ਕੋਈ ਦੇਸ਼ ਨੂੰ ਨੁਕਸਾਨ ਹੋਏਗਾ। ਸੋ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜੀ ਪਾਰਟੀ ਇਹਨਾਂ ਮੁੱਦਿਆਂ 'ਤੇ ਪੂਰਾ ਉਤਰੇਗੀ, ਸਾਡੀ ਤਸੱਲੀ ਕਰਾਏਗੀ, ਅਸੀਂ ਉਹਦੇ ਨਾਲ ਹੱਥ ਮਿਲਾ ਸਕਦੇ।
ਸੋ ਇੱਕ ਪਾਸੇ ਕਿਸਾਨੀ ਸੰਘਰਸ਼ ਚੱਲ ਰਿਹਾ, ਦੂਸਰੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਮੰਗ ਚੱਲ ਰਹੀ ਹੈ। ਕਿਸ ਤਰ੍ਹਾਂ ਦਾ ਬੀਜੇਪੀ ਦਾ ਆਧਾਰ ਰਹੇਗਾ, ਕਿਉਂਕਿ ਤੇਰਾਂ ਤੋਂ ਤੇਰਾਂ ਸੀਟਾਂ ਜਿਹੜੀਆਂ Punjab ਵਿੱਚ ਲੜਨ ਜਾ ਰਹੇ ਨੇ?
ਇਹ ਤਾਂ ਦੇਖੋ ਲੋਕਾਂ ਨੇ ਦੇਖਣਾ, ਪੰਜਾਬੀਆਂ ਨੇ ਦੇਖਣਾ, ਕਿਉਂਕਿ ਸ਼੍ਰੋਮਣੀ Akali Dal Punjab ਦੇ ਹਿੱਤਾਂ ਦੀ ਪਹਿਰੇਦਾਰ ਪਾਰਟੀ ਆ ਔਰ ਇੱਕੋ ਇੱਕ ਖੇਤਰੀ ਪਾਰਟੀ ਆ ਜਿਹੜੀ Punjab ਦੀ ਗੱਲ ਕਰਦੀ ਆ। ਬਾਕੀ ਨੂੰ ਤਾਂ ਕਦੇ ਨੈਸ਼ਨਲ ਪਾਰਟੀਆਂ ਨੂੰ ਤਾਂ ਹੋਰ ਗੱਲਾਂ ਬਹੁਤ ਅੱਗੇ ਰੱਖਦੀਆਂ ਨੇ, ਹਰਿਆਣੇ 'ਚ ਕੁਛ ਕਹਿਣਗੇ, ਰਾਜਸਥਾਨ 'ਚ ਕੁਛ ਕਹਿਣਗੇ, ਦਿੱਲੀ 'ਚ ਕੁਛ ਕਹਿਣਗੇ। ਸ਼੍ਰੋਮਣੀ Akali Dal ਇੱਕ ਐਸੀ ਪਾਰਟੀ ਆ ਜਿਹੜੀ ਜੋ Punjab 'ਚ ਕਹੇਗੀ ਉਹੀ ਸਾਰੇ ਦੇਸ਼ 'ਚ ਕਹੇਗੀ, ਉਹੀ ਦੁਨੀਆ 'ਚ ਕਹੇਗੀ, ਕਿਉਂਕਿ ਸ਼੍ਰੋਮਣੀ Akali Dal ਹੈ ਹੀ Punjab ਲਈ। ਇਸ ਲਈ ਜਿਹੜੀ ਖੇਤਰੀ ਪਾਰਟੀ ਦੀ ਅੱਜ ਸਭ ਤੋਂ ਵੱਡੀ ਲੋੜ ਆ। ਅੱਜ ਜਿਹੜਾ Punjab ਲਾਵਾਰਸ ਹੋਇਆ, ਇਸ ਕਰਕੇ ਹੋਇਆ ਕਿ ਖੇਤਰੀ ਪਾਰਟੀ ਕਮਜ਼ੋਰ ਹੋ ਗਈ। ਜੇ ਖੇਤਰੀ ਪਾਰਟੀ ਤਕੜੀ ਹੋਏਗੀ, Punjab ਦੀ ਵਾਹ ਵਾਲੀ ਕੋਈ ਤੱਕ ਸਕਦਾ।
ਸੋ Akali Dal ਦੀ ਤਿਆਰੀ ਹੈ ਪੂਰੀ ਤੇਰਾਂ ਤੇਰਾਂ ਸੀਟਾਂ ਦੇ ਫਿਰ ਲੜਨ ਦੀ?
Akali Dal ਡੇ ਵਨ ਤੋਂ ਤੇਰਾਂ ਦੀ ਤੇਰਾਂ ਸੀਟਾਂ 'ਤੇ ਲੰਮੇ ਸਮੇਂ ਤੋਂ ਤਿਆਰੀ 'ਚ ਲੱਗਿਆ ਹੋਇਆ ਔਰ ਮਤਲਬ ਪੂਰੀ ਜ਼ੋਰ ਸ਼ੋਰ ਨਾਲ ਚੋਣ ਲੜੇਗਾ।
ਸੋ ਇਸ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਸਪਸ਼ਟ ਕੀਤਾ ਹੈ ਕਿ ਸ਼੍ਰੋਮਣੀ Akali Dal ਹੁਣ ਤੇਰਾਂ ਦੀ ਤੇਰਾਂ ਸੀਟਾਂ Punjab ਵਿੱਚ ਲੜਨ ਜਾ ਰਿਹਾ ਹੈ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ ਰਾਜਪੁਰਾ।